ਜੇ ਤੁਸੀਂ ਆਖੋ ਤੇ ਮੈਂ ਚੰਡੀਗੜ੍ਹ ਸ਼ਿਫਟ ਹੋ ਜਾਣਾ ਵਾ। ਹਾਂਜੀ। ਨਹੀਂ ਨਹੀਂ, ਆਉਣ ਜਾਣ ਦੀ ਕਾਹਦੀ ਦਿੱਕਤ ਵਾ, ਰੁਪਿੰਦਰ ਨੂੰ ਨਾ ਆਪਣੇ ਨਾਲ ਲੈ ਜਾ। ਚੱਲ ਇਹ ਆ ਵੀ ਮਾੜੀ ਮੋਟੀ ਨੌਕਰੀ ਉੱਥੇ ਮਿਲ ਜੂਗੀ ਤੇ ਦੋਵੇਂ ਜਾਣੇ ਲੱਗੇ ਰਵਾਂਗੇ। ਉਹ ਮੈਂ ਤੇ ਇਹ ਸੋਚਣਾ ਵਾ ਵੀ ਤੇਰੇ ਕਰਕੇ ਸਾਰਾ ਕੁਝ ਹੋਣ ਡਿਆ ਵਾ। ਚੱਲ ਇਹ ਆ ਤਨਖਾਹ ਵੀ ਵਧੀਆ ਵਾ।
ਉਹ ਚਲੋ ਮੇਰਾ ਕਰਕੇ ਕੀ ਹੋਣਾ ਵਾ, ਜਿਹੜਾ ਮੈਂ ਇੱਥੇ ਦੋ ਦੋ ਢਾਈ ਢਾਈ ਲੱਖ ਦਾ ਸਮਾਨ ਲਿਆ ਕੇ ਰੱਖਿਆ ਵਾ, ਉਹਦੀ ਤਾਂ ਮਾਲਕਣ ਬਣ ਜਾਣਾ ਵਾ ਇਹਨੇ। ਹਾਂਜੀ।
ਮੈਂ ਤਾਂ ਇਹੀ ਕਹਿੰਦੀ ਚੱਲ ਘੁੰਮ ਫਿਰ ਲਓਗੇ, ਚੱਲ ਇਹੀ ਦਿਨ ਹੁੰਦੇ ਘੁੰਮਣ ਫਿਰਨ ਦੇ।
Thank you, thank you sir. ਹਾਂਜੀ ਹਾਂਜੀ, ਮੈਂ ਤੁਹਾਡਾ ਹੀ ਫੋਨ ਉਡੀਕਣ ਡਿਆ ਸੀ। ਹਾਂਜੀ ਹਾਂਜੀ, ਚਲੋ ਵਧੀਆ ਵਧੀਆ ਵਧੀਆ। ਹਾਂਜੀ, ਮੈਂ ਨਾ ਇੱਕ ਗੱਲ ਹੋਰ ਪੁੱਛਣੀ ਸੀ, ਇਹ ਸੈਲਰੀ ਦਾ ਦੱਸ ਦਿੰਦੇ ਤੇ ਚੱਲ ਵਧੀਆ ਹੋ ਜਾਣਾ ਸੀ। ਅੱਛਾ, ਚਾਲੀ ਹਜ਼ਾਰ, ਚਲੋ ਫੇਰ ਤਾਂ ਠੀਕ ਆ। ਹਾਂਜੀ, ਨਹੀਂ ਕੋਈ ਨਹੀਂ ਕੋਈ ਨਹੀਂ, ਜੇ ਤੁਸੀਂ ਆਖੋਗੇ ਤਾਂ ਮੈਂ ਚੰਡੀਗੜ੍ਹ ਸ਼ਿਫਟ ਹੋ ਜਾਣਾ ਵਾ। ਹਾਂਜੀ, ਨਹੀਂ ਨਹੀਂ, ਆਉਣ ਜਾਣ ਦੀ ਕਾਹਦੀ ਦਿੱਕਤ ਵਾ, ਹਫ਼ਤੇ ਬਾਅਦ ਬੰਦਾ ਆ ਜੇ ਸਰ। ਹਾਂਜੀ, ਚਲੋ ਠੀਕ ਆ ਜੀ, thank you ਜੀ, thank you, okay. ਚੱਲ ਆ ਵੀ ਵਧੀਆ ਹੋ ਗਿਆ, ਨੌਕਰੀ ਮਿਲ ਗਈ ਆ ਤੇ। ਚੱਲ ਕੋਈ ਗੱਲ ਨਹੀਂ, ਚੰਡੀਗੜ੍ਹ ਕਿੰਨੀ ਕੁ ਦੂਰ ਵਾ, ਬੰਦਾ ਹਫ਼ਤੇ ਬਾਅਦ ਫੇਰਾ ਮਾਰ ਜੇ। ਇੱਦਾਂ ਕਰਨਾ ਵਾ, ਵੀਰ ਜੀ ਨਾਲ ਕਰਨਾ ਵਾ ਗੱਲ ਹੁਣ। ਇੱਦਾਂ ਕਰਨਾ ਵਾ, ਵੀਰ ਜੀ ਨਾਲ ਗੱਲ ਕਰਨਾ ਵਾ। ਪਰ ਇੱਕ ਮੇਰੇ ਮਨ 'ਚ ਹੋਰ ਖਿਆਲ ਆਉਣ ਡਿਆ ਵਾ, ਰੁਪਿੰਦਰ ਨੂੰ ਨਾ ਆਪਣੇ ਨਾਲ ਲੈ ਜਾ। ਚੱਲ ਇਹ ਆ ਵੀ ਮਾੜੀ ਮੋਟੀ ਨੌਕਰੀ ਉੱਥੇ ਮਿਲ ਜੂਗੀ ਤੇ ਦੋਵੇਂ ਜਾਣੇ ਲੱਗੇ ਰਵਾਂਗੇ। ਪਹਿਲਾਂ ਵੀਰ ਜੀ ਨਾਲ ਗੱਲ ਕਰਨਾ, ਫਿਰ ਰੁਪਿੰਦਰ ਨਾਲ ਕਰੂੰਗਾ ਜਾ ਕੇ। ਵੀਰ ਜੀ ਬੈਠੇ ਜੇ?
ਬੈਠਾ ਲਵਲੀ।
ਗਏ ਨੀ ਬੰਬੀ ਤੇ ਪਾਣੀ ਛੱਡਿਆ ਸੀ?
ਹੁਣੇ ਆਇਆ, ਉਧਰੋਂ ਹੀ ਆਇਆ।
ਅੱਛਾ ਅੱਛਾ, ਭਰ ਗਏ ਹੋਣੇ ਸਾਰੇ?
ਭਰ ਗਏ, ਭਰ ਗਏ।
ਤੇ ਨਾਲੇ ਨਾ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂਜੀ।
ਗੱਲ ਇਹ ਆ ਵੀ ਚੰਡੀਗੜ੍ਹ ਦੀ ਆ ਕੰਪਨੀ, ਉਹਦੇ 'ਚ ਮੈਂ ਦਿੱਤੀ ਇੰਟਰਵਿਊ, ਚਾਰ ਕੁ ਦਿਨ ਕੀਤੀ, ਤੇ ਮੈਨੂੰ ਨਾ ਉੱਥੇ ਨੌਕਰੀ ਮਿਲ ਗਈ ਆ।
ਅੱਛਾ। ਠੀਕ ਹੈ, ਠੀਕ ਹੈ। ਚਲ ਵਧੀਆ ਫਿਰ ਤੇ।
ਹੁਣੇ ਅਜੇ ਫੋਨ ਆਇਆ ਹੀ ਉਹਨਾਂ ਦਾ।
ਅੱਛਾ।
ਹਾਂ, ਤੇ ਉਹ ਕਹਿਣ ਡਿਆ ਵੀ ਚੱਲ ਕੋਈ ਗੱਲ ਨਹੀਂ, ਅਗਲੇ ਭਾਵੇਂ ਸੋਮਵਾਰ ਤੋਂ ਆ ਜਾਈਂ ਤੂੰ।
ਠੀਕ ਹੈ, ਤਨਖਾਹ ਕਿੰਨੀ ਕੁ ਦੱਸਦੇ ਆ?
ਤਨਖਾਹ ਦੇ ਵੀਰ ਜੀ ਮੈਂ ਉਹਨਾਂ ਨੂੰ ਪੁੱਛਿਆ ਵਾ, ਚਾਲੀ ਕੁ ਹਜ਼ਾਰ ਦੱਸਦੇ ਆ।
ਫਿਰ ਤੇ ਵਧੀਆ ਯਾਰ।
ਉਹ ਆਹੋ, ਇੱਥੇ ਵੀ ਦਸ ਹਜ਼ਾਰ ਮਿਲਣ ਡਿਆ ਵਾ। ਚੱਲ ਇਹ ਆ ਵੀ ਉੱਥੇ ਚਾਲੀ ਹਜ਼ਾਰ ਲਈ ਜਾਵਾਂਗੇ।
ਆਹੋ, ਤਿੰਨ ਚਾਰ ਗੁਣਾ ਵੱਧ ਤਨਖਾਹ ਵਾ।
ਹਾਂ, ਤੇ ਵਧੀਆ ਵਾ ਉੱਦਾਂ ਨੌਕਰੀ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਰੋਟੀ ਪਾਣੀ ਜਿਹੜਾ ਵਾ ਨਾ ਉਹ ਵੀ ਕੰਪਨੀ ਦਾ ਹੀ ਆ, ਵੀ ਜਿੰਨਾ ਚਿਰ ਵੀ ਉੱਥੇ ਰਹਿਣਾ ਵਾ।
ਅੱਛਾ, ਫਿਰ ਤੇ ਹੋਰ ਸਾਰਿਆਂ ਨਾਲੋਂ ਵਧੀਆ।
ਆਹੋ, ਇਹੋ ਹੀ ਆ ਵੀ ਯਾਰ ਆਉਣ ਜਾਣ ਦੀ ਦਿੱਕਤ ਹੋਇਆ ਕਰਨੀ ਆ।
ਠੀਕ ਹੈ ਨਾ? ਉਹ ਕੋਈ ਗੱਲ ਨਹੀਂ, ਹਫ਼ਤੇ ਬਾਅਦ ਫੇਰਾ ਮਾਰ ਲਿਆ ਕਿਤੇ।
ਉਹ ਤੇ ਵੀਰ ਜੀ ਗੱਲ ਠੀਕ ਆ, ਪਰ ਤੁਹਾਡੇ ਤੋਂ ਬਿਨਾਂ ਰਹੂੰਗਾ ਕਿੱਦਾਂ ਉੱਥੇ?
ਉਹ ਕੋਈ ਗੱਲ ਨਹੀਂ ਲਵਲੀ, ਆਏ ਨਾ ਕਰਨਾ ਹਫ਼ਤੇ ਬਾਅਦ ਤੂੰ, ਕੰਮ ਵੀ ਕਰਨਾ ਪੈਣਾ ਵਾ।
ਉਹ ਆਹੋ ਇਹ ਤੇ ਹੈ ਹੀ ਆ।
ਇੱਥੇ ਦਸ ਹਜ਼ਾਰ ਮਿਲਦਾ ਸੀ, ਉੱਥੇ ਚਾਲੀ ਹਜ਼ਾਰ, ਕਿੰਨਾ ਫਰਕ ਆ ਹਨਾ?
ਹੂੰ, ਉਹ ਆਹੋ ਇਹ ਤੇ ਹੈ ਹੀ ਆ। ਪਰ ਇਹ ਆ ਵੀ ਇੱਕ ਗੱਲ ਹੋਰ ਵਾ, ਜੇ ਤੁਸੀਂ ਗੁੱਸਾ ਨਾ ਕਰੋ ਤੇ ਮੈਂ ਰੁਪਿੰਦਰ ਨੂੰ ਨਾ ਨਾਲ ਲੈ ਜਾਂ।
ਹਾਂਜੀ। ਉਹ ਤਾਂ ਸਾਰਿਆਂ ਨੂੰ ਵਧੀਆ ਲਵਲੀ।
ਉਹ ਚੱਲ ਇਹ ਆ ਵੀ ਇਹ ਰੋਟੀ ਪਾਣੀ ਪਕਾ ਦਿਆ ਕਰੂਗੀ, ਹੁਣ ਕੀ ਪਤਾ ਕੰਪਨੀ 'ਚ ਰੋਟੀ ਕਿੱਦਾਂ ਦੀ ਹੈ, ਕਿੱਦਾਂ ਦੀ ਨਹੀਂ।
ਨਹੀਂ ਨਹੀਂ, ਆਪਣੀ ਰੋਟੀ ਵਧੀਆ ਵਾ।
ਆਹੋ।
ਤੂੰ ਇਦਾਂ ਕਰ, ਰੁਪਿੰਦਰ ਨਾਲ ਗੱਲ ਕਰ ਲਾ।
ਚੱਲ ਇਹ ਆ ਵੀ ਜੇ ਕਿਤੇ ਉੱਥੇ ਇਹਨੂੰ ਮਿਲੂਗੀ ਵੀ ਨਾ ਨੌਕਰੀ ਦਸ ਪੰਦਰਾਂ ਹਜ਼ਾਰ ਤੇ, ਤੇ ਮੈਂ ਇਹਨੂੰ ਵੀ ਲਵਾ ਦੇਣਾ ਵਾ।
ਆਹ ਵਧੀਆ, ਉੱਥੇ ਜੋਬਾਂ ਮਿਲ ਹੀ ਜਾਂਦੀਆਂ ਵਾ।
ਚੱਲ ਇਹ ਆ, ਇਹ ਵੀ ਲਊਗੀ ਦਸ ਪੰਦਰਾਂ, ਚਾਲੀ ਕੁ ਹਜ਼ਾਰ ਮੈਂ ਲਊਂਗਾ ਤੇ ਸਾਰਿਆਂ ਨੂੰ ਸੁੱਖ ਹੋਊਗਾ।
ਆਹੋ, ਕੋ ਦੋ ਦਸ ਹਜ਼ਾਰ ਖਰਚਾ ਨਿਕਲ ਜੂਗਾ, ਚਾਲੀ ਹਜ਼ਾਰ ਬਾਜੂ।
ਘਰ ਦਾ ਤੇ ਤੁਹਾਨੂੰ ਪਤਾ ਸਰੀ ਜਾਣਾ ਵਾ ਮਗਰੋਂ।
ਕੋਈ ਗੱਲ ਨਹੀਂ, ਉਹ ਮੈਂ ਸਾਰੀ ਜਾਣਾ, ਟੈਨਸ਼ਨ ਨਾ ਲੈ ਤੂੰ।
ਤੇ ਕੋਈ ਗੱਲ ਨਹੀਂ, ਮੈਂ ਰੁਪਿੰਦਰ ਨਾਲ ਵੀ ਗੱਲ ਕਰ ਲੈਣਾ ਵਾ, ਤੁਸੀਂ ਭਾਬੀ ਨਾਲ ਵੀ ਗੱਲ ਕਰ ਲਿਓ।
ਕੋਈ ਗੱਲ ਨਹੀਂ, ਮੈਂ ਕਰ ਲੈਣਾ ਵਾ, ਤੂੰ ਕਰ ਰੁਪਿੰਦਰ ਨਾਲ ਗੱਲ, ਦੱਸੀ ਫਿਰ ਮੈਨੂੰ ਕੀ ਕਹਿੰਦੀ ਹੈ।
ਹਾਂ, ਕੋਈ ਨਹੀਂ, ਮੈਂ ਕਰਕੇ ਨਾ ਗੱਲ ਤੇ ਤੁਹਾਨੂੰ ਦੱਸਣਾ ਵਾ।
ਠੀਕ ਹੈ।
ਚਲੋ ਮੈਂ ਰੁਪਿੰਦਰ ਨੂੰ ਪੁੱਛ ਕੇ ਤੇ ਫਿਰ ਦੱਸਣਾ ਤੁਹਾਨੂੰ।
ਠੀਕ ਹੈ, ਠੀਕ। ਆਹ ਤਾਂ ਵਧੀਆ ਹੋ ਗਿਆ, ਰੁਪਈਆ ਚਾਲੀ ਹਜ਼ਾਰ ਤਨਖਾਹ ਚੰਗੀ ਆ। ਚੱਲ ਇਹ ਹੈ ਵੀ ਬਾਹਰ ਦਾ ਵੇਖੀ ਜਾਊਗਾ ਤੇ ਮੈਂ ਇੱਥੇ ਪੈਲੀ ਬੰਨਾ ਵੇਖੀ ਜਾਊਂਗਾ। ਮੈਂ ਕਰਦਾ, ਮੈਂ ਵੀ ਸੰਦੀਪ ਨਾਲ ਗੱਲ, ਦੱਸਦਾ ਉਹਨੂੰ ਵੀ ਲਵਲੀ ਨੂੰ ਨੌਕਰੀ ਮਿਲ ਗਈ ਆ।
ਚੱਲ ਇਹ ਆ, ਰੁਪਿੰਦਰ ਨੂੰ ਦੱਸਣਾ ਵਾ ਸਾਰੀ ਗੱਲ, ਜੇ ਇਹ ਤਿਆਰ ਹੋ ਗਈ ਨਾ ਨਾਲ ਜਾਣ ਨੂੰ। ਉਹ ਚੱਲ ਇਹ ਆ, ਨਾਲੇ ਉੱਥੇ ਘੁੰਮਾਂ ਫਿਰਾਂਗੇ ਤੇ ਨਾਲੇ ਨੌਕਰੀ ਪੇਸ਼ਾ ਵੇਖੀ ਜਾਵਾਂਗੇ ਆਪਣਾ। ਰੁਪਿੰਦਰ, ਉਹ ਗੱਲ ਸੁਣੀ ਆਣ ਕੇ।
ਹਾਂਜੀ, ਵਾਜਾਂ ਦੇਣ ਦੇ।
ਉਹ ਮੈਂ ਆਵਾਜ਼ ਤਾਂ ਦਿੱਤੀ ਸੀ, ਮੈਂ ਕਰਨੀ ਸੀ ਗੱਲ ਤੇਰੇ ਨਾਲ ਇੱਕ।
ਹਾਂਜੀ। ਗੱਲ ਕਰਨੀ? ਦੱਸੋ।
ਉਹ ਗੱਲ ਇਹ ਆ ਵੀ ਮੈਨੂੰ ਨੌਕਰੀ ਮਿਲ ਗਈ ਆ ਚੰਡੀਗੜ੍ਹ।
ਨੌਕਰੀ ਮਿਲ ਗਈ ਆ?
ਆਹੋ।
ਸੱਚੀ? ਫੇਰ ਤੇ ਵਧਾਈਆਂ ਹੋਣ ਤੁਹਾਨੂੰ ਤੇ।
ਉਹ ਚੱਲ ਇਹ ਆ, ਹੁਣੇ ਫੋਨ ਆਇਆ ਸੀ ਉਹਨਾਂ ਦਾ।
ਅੱਛਾ ਅੱਛਾ।
ਆਹੋ।
ਸੱਚੀ ਮੈਨੂੰ ਤਾਂ ਬੜੀ ਖੁਸ਼ੀ ਹੋਈ ਇਹ ਵਾਲੀ ਗੱਲ ਸੁਣ ਕੇ।
ਉਹ ਆਹੋ ਯਾਰ, ਇੱਥੇ ਵੀ ਦਸ ਹਜ਼ਾਰ ਤੇ ਲੱਗੇ ਸੀ। ਚੱਲ ਇਹ ਆ ਵੀ ਉੱਥੇ ਤਨਖਾਹ ਵੀ ਚੰਗੀ ਆ।
ਨਹੀਂ ਚੱਲ ਬੜਾ ਹੀ ਵਧੀਆ ਹੋਇਆ ਵਾ ਤੇ।
ਆਹੋ।
ਚਲ ਹੁਣ ਮੈਂ ਨਾ ਪਿੰਡ ਮੰਮੀ ਹੁਣਾਂ ਨੂੰ ਫੋਨ ਕਰਕੇ ਦੱਸੂਗੀ, ਉਹਨਾਂ ਨੇ ਵੀ ਬੜੇ ਖੁਸ਼ ਹੋਣਾ ਸਾਰਿਆਂ ਨੇ।
ਉਹ ਚੱਲ ਉਹਨਾਂ ਨੂੰ ਵੀ ਦੱਸਦੀ। ਮੈਂ ਤੇਰੇ ਨਾਲ ਇੱਕ ਹੋਰ ਸਲਾਹ ਕਰਨੀ ਆ ਨਾ।
ਹਾਂਜੀ।
ਮੈਂ ਵੀਰ ਜੀ ਨਾਲ ਵੀ ਸਲਾਹ ਕੀਤੀ ਆ।
ਅੱਛਾ।
ਤੇ ਮੇਰਾ ਇਰਾਦਾ ਵਾ ਵੀ ਤੂੰ ਵੀ ਮੇਰੇ ਨਾਲ ਹੀ ਚੱਲ।
ਮੈਂ ਤੁਹਾਡੇ ਨਾਲ?
ਆਹੋ। ਉਹ ਚੱਲ ਇਹ ਆ ਵੀ ਉੱਥੇ ਰੋਟੀ ਪਾਣੀ ਦਾ ਤਾਂ ਸੁੱਖ ਹੋ ਜਾਊਗਾ, ਹੈ ਤੇ ਕੰਪਨੀ ਦੀ ਆ ਉੱਦਾਂ, ਪਰ ਕਈ ਵਾਰੀ ਨਹੀਂ ਵੀ ਚੰਗੀ ਮਿਲਦੀ ਰੋਟੀ ਉੱਥੇ।
ਕੋਈ ਗੱਲ ਨਹੀਂ, ਉਹ ਕਰ ਲੈਂਦੇ ਆ ਬਾਅਦ ਵਿੱਚ ਸਲਾਹ, ਜਿੱਦਾਂ ਵੀ ਹੋਊਗਾ ਫਿਰ ਵੇਖ ਲਾਂਗੇ, ਕਿਉਂਕਿ ਘਰੇ ਵੀ ਦੀਦੀ ਹੁਣਾਂ ਨੂੰ ਵੀ ਪੁੱਛਣਾ ਪੈਣਾ ਨਾ, ਭਾਜੀ ਨੂੰ ਪੁੱਛਣਾ ਪੈਣਾ ਆ।
ਨਹੀਂ, ਭਾਜੀ ਨੂੰ ਮੈਂ ਪੁੱਛ ਲਿਆ ਵਾ ਨਾ, ਉਹ ਤਾਂ ਮੰਨ ਗਏ ਆ, ਤੇ ਮੈਂ ਕਿਹਾ ਤੁਸੀਂ ਭਾਬੀ ਨੂੰ ਪੁੱਛ ਲਓ।
ਅੱਛਾ। ਚਲੋ ਕੋਈ ਨਹੀਂ, ਵੇਖ ਲੈਂਦੇ ਆ।
ਉਹ ਤਾਂ ਸਾਰਿਆਂ ਦੀ ਸਲਾਹ ਨਾਲ ਹੀ ਜਾਵਾਂਗੇ।
ਹਾਂਜੀ।
ਆਹੋ, ਤੇ ਚੱਲ ਇਹ ਆ ਵੀ ਜੇ ਤੈਨੂੰ ਵੀ ਉੱਥੇ ਨੌਕਰੀ ਮਿਲੂਗੀ ਨਿੱਕੀ ਮੋਟੀ ਕੋਈ ਦਸ ਪੰਦਰਾਂ ਹਜ਼ਾਰ ਤੇ, ਤੇ ਚੱਲ ਇਹ ਆ ਤੂੰ ਵੀ ਕਰੀ ਜਾਈਂ ਉੱਥੇ।
ਨਹੀਂ ਕੋਈ ਗੱਲ ਨਹੀਂ। ਚਲੋ ਕੋਈ ਗੱਲ ਨਹੀਂ, ਵੇਖ ਲਾਂਗੇ।
ਉਹ ਬਾਕੀ ਇਹ ਆ, ਜਦੋਂ ਦੀ ਤੂੰ ਆਈ ਆ ਨਾ, ਉਦੋਂ ਦੇ ਕੰਮ ਸਾਰੇ ਸਿੱਧੇ ਹੋਣ ਡੇ ਆ। ਚੱਲ ਇਹ ਆ ਵੀ ਪਹਿਲਾਂ ਦਸ ਹਜ਼ਾਰ ਤੇ ਲੱਗੇ ਸੀ, ਹੁਣ ਨੌਕਰੀ ਮਿਲ ਗਈ ਆ, ਹੁਣ ਵੱਧ ਗਈ ਆ ਤਨਖਾਹ।
ਹਾਂਜੀ।
ਉਹ ਮੈਂ ਤੇ ਇਹ ਸੋਚਣਾ ਵਾ ਵੀ ਤੇਰੇ ਕਰਕੇ ਸਾਰਾ ਕੁਝ ਹੋਣ ਡਿਆ ਵਾ। ਚੱਲ ਇਹ ਆ ਤਨਖਾਹ ਵੀ ਵਧੀਆ ਵਾ।
ਉਹ ਚਲੋ ਮੇਰਾ ਕਰਕੇ ਕੀ ਹੋਣਾ ਵਾ, ਉਹ ਤੇ ਵਾਹਿਗੁਰੂ ਜੀ ਦੇ ਹੱਥ ਵਾ, ਜੋ ਉਹਨੇ ਦੇਣਾ ਉਹ ਦੇਣਾ ਹੀ ਦੇਣਾ ਵਾ।
ਉਹ ਆਹੋ, ਉਹ ਤੇ ਤੇਰੀ ਗੱਲ ਠੀਕ ਆ।
ਹਾਂਜੀ।
ਨਾਲੇ ਪਿੰਡ ਵਾਲੇ ਕਿੰਨੇ ਖੁਸ਼ ਹੋਣਗੇ ਜਦੋਂ ਉਹਨਾਂ ਨੂੰ ਦੱਸਿਆ ਤੂੰ।
ਸੱਚੀ ਉਹਨਾਂ ਨੇ ਤਾਂ ਬੜੇ ਖੁਸ਼ ਹੋਣਾ ਵਾ। ਮੰਮੀ ਦੇ ਨਾ ਇਹੋ ਜਿਹੀ ਗੱਲ ਸੁਣ ਕੇ ਅੱਗੇ ਬੜੇ ਖੁਸ਼ ਹੁੰਦੇ ਆ।
ਆਹੋ। ਚੱਲ ਕੋਈ ਗੱਲ ਨਹੀਂ, ਤੂੰ ਘਰਦਿਆਂ ਨੂੰ ਦੱਸ ਦੀ ਤੇ ਜੋਬਨ ਨੂੰ ਮੈਂ ਆਪ ਫੋਨ ਕਰ ਦੂੰਗਾ।
ਹਾਂਜੀ। ਨਹੀਂ ਕੋਈ ਗੱਲ ਨਹੀਂ, ਉਹ ਤਾਂ ਗੱਲ ਕਰ ਲਾਂਗੇ।
ਆਹੋ।
ਤੇ ਨਾਲੇ ਮੈਂ ਤੁਹਾਨੂੰ ਇੱਕ ਗੱਲ ਇਹ ਕਹਿਣ ਦੀ ਸੀ ਵੀ ਤੁਸੀਂ ਇਦਾਂ ਕਰੋ ਵੀ ਹਾਲੇ ਉੱਥੇ ਜਾ ਕੇ ਵੇਖੋ,
ਹੂੰ।
ਅੱਛਾ।
ਵੀ ਕਿੱਦਾਂ ਦਾ ਹਿਸਾਬ ਕਿਤਾਬ ਆ, ਨੌਕਰੀ ਕਿੱਦਾਂ ਦੀ ਆ, ਰਹਿਣ ਸਹਿਣ ਕਿੱਦਾਂ ਦਾ ਆ, ਫੇਰ ਹੀ ਆਪਾਂ ਜਾਵਾਂਗੇ।
ਉਹ ਆਹੋ, ਇਹ ਤੇ ਹੈ ਹੀ ਆ।
ਆਹੋ, ਕੋਈ ਨਹੀਂ, ਤੁਸੀਂ ਇੱਕ ਵਾਰ ਇਕੱਲੇ ਜਾ ਕੇ ਵੇਖੋ ਉੱਥੇ, ਜੇ ਤੁਹਾਨੂੰ ਸਹੀ ਲੱਗੂਗਾ ਕਿ ਮੇਰਾ ਜਾਣਾ ਬਣਦਾ ਆ ਉੱਥੇ, ਫਿਰ ਕੋਈ ਨਹੀਂ ਵੇਖ ਲਾਂਗੇ, ਤੇ ਜੇ ਤੁਹਾਡਾ ਇਕੱਲਿਆਂ ਦਾ ਸਰੂਗਾ ਤੇ ਫਿਰ ਸਭ ਤੋਂ ਵਧੀਆ ਸਗੋਂ।
ਚੱਲ ਕੋਈ ਨਹੀਂ, ਹਫ਼ਤਾ ਕੁ ਮੈਂ ਲਾ ਕੇ ਨਾ ਉੱਥੇ ਤੇ ਫਿਰ ਆਣ ਕੇ ਤੇ ਤੁਹਾਨੂੰ ਦੱਸੂਗਾ ਵੀ ਕਿੱਦਾਂ ਦਾ ਹਿਸਾਬ ਕਿਤਾਬ ਆ ਉੱਥੇ।
ਹਾਂਜੀ। ਆ ਉਹੀ ਤੁਹਾਨੂੰ ਮੈਂ ਕਹਿ ਨੀ ਨਾ ਵੀ ਰਹਿ ਕੇ ਆਓ ਥੋੜੇ ਕੁ ਦਿਨ।
ਆਹੋ। ਚੱਲ ਪਿੰਡ ਫੋਨ ਕਰਕੇ ਤੇ ਦੱਸਦੀ ਫਿਰ ਹੈਂ।
ਹਾਂਜੀ, ਕੋਈ ਨਹੀਂ, ਪਿੰਡ ਮੈਂ ਕਰਦੀ ਆ।
ਆਹੋ, ਤੇ ਉਹ ਵੀਰ ਜੀ ਨੂੰ ਤਾਂ ਮੈਂ ਦੱਸਤਾ ਵਾ।
ਅੱਛਾ।
ਤੇ ਭਾਬੀ ਨਾਲ ਤੂੰ ਕਰਨੀ ਗੱਲ।
ਕੋਈ ਨਹੀਂ, ਮੈਂ ਕਰ ਲੈਂਦੀ।
ਆਹੋ।
ਚੱਲ ਆਹ ਤੇ ਬੜਾ ਹੀ ਵਧੀਆ ਹੋਇਆ ਵਾ ਕਿ ਇਹਨਾਂ ਨੂੰ ਨੌਕਰੀ ਮਿਲ ਗਈ ਆ। ਸੱਚੀ ਮੈਨੂੰ ਬੜੀ ਖੁਸ਼ੀ ਹੋਈ ਆ। ਪਰ ਗੱਲ ਇੱਕ ਇੱਦਾਂ ਵਾ, ਇਹ ਮੈਨੂੰ ਕਹਿੰਦੇ ਆ ਨਾਲ ਜਾਣ ਵੱਲੋਂ, ਤੇ ਮੈਂ ਚੰਡੀਗੜ੍ਹ ਨਹੀਂ ਗੀ ਜਾ ਸਕਦੀ। ਜੇ ਮੈਂ ਚਲ ਗਈ ਚੰਡੀਗੜ੍ਹ ਤੇ ਆਹ ਜਿਹੜਾ ਮੈਂ ਇੱਥੇ ਦੋ ਦੋ ਢਾਈ ਢਾਈ ਲੱਖ ਦਾ ਸਮਾਨ ਲਿਆ ਕੇ ਰੱਖਿਆ ਵਾ, ਉਹਦੀ ਤੇ ਮਾਲਕਣ ਬਣ ਜਾਣਾ ਵਾ ਇਹਨੇ, ਵੱਡੀ ਸਿਆਣੀ ਨੇ। ਨਹੀਂ ਰੁਪਿੰਦਰ, ਇਹ ਵਾਲਾ ਕੰਮ ਨੀਗਾ ਹੋਣ ਦੇਣਾ ਤੂੰ। ਮੈਂ ਨਾ ਪਿੰਡ ਮੰਮੀ ਨੂੰ ਫੋਨ ਕਰਕੇ ਇਹ ਵਾਲੀ ਗੱਲ ਕਹਿਨੀ ਆ ਵੀ ਤੁਸੀਂ ਇਹ ਵਾਲੀ ਗੱਲ ਨਾਲ ਸਹਿਮਤ ਨਾ ਹੋਇਓ ਵੀ ਰੁਪਿੰਦਰ ਨੇ ਨਾਲ ਜਾਣਾ ਵਾ। ਇਹ ਕਿ ਪਹਿਲਾਂ ਦੱਸਿਆ ਹੋਊਗਾ ਨਾ ਤੇ ਚੰਗਾ ਵਾ। ਨਾਲੇ ਤਾਂ ਹਾਲੇ ਮੇਰੇ ਜੋਬਨ ਹੋਣਾ ਨਾਲ ਕਈ ਹਿਸਾਬ ਕਿਤਾਬ ਕਰਨ ਵਾਲੇ ਪਏ ਆ, ਤੇ ਉਹ ਕਿੰਨੇ ਕਰਨੇ ਆ? ਇਹਨਾਂ ਨੇ ਸੋ ਚੜ ਜਾਣਾ ਮਗਰੋਂ ਭੂਏ ਵੀ ਚੱਲ ਵਾਵਾ ਗਈ ਆ, ਹੁਣ ਕੋਈ ਗੱਲਬਾਤ ਨਹੀਂ ਹੁੰਦੀ। ਮੈਂ ਨਹੀਂ ਇਹ ਕੰਮ ਹੋਣ ਦੇਣਾ। ਨਾਲੇ ਕਰਦੀ ਆ ਜਾ ਕੇ ਦੀਦੀ ਨਾਲ ਸਲਾਹ ਭਲਾ। ਇੱਥੇ ਬਾਹਰ ਬਹਿ ਕੇ ਹੀ ਕਰ ਲੈਨੀ ਆ, ਅੰਦਰ ਫੇਰ ਐਵੇਂ ਸੁਣਦੀ ਰਹੂਗੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ੍ਰੀ ਅਕਾਲ, ਹੋਰ ਰੁਪਿੰਦਰ ਪੁੱਤ ਕੀ ਹਾਲ ਚਾਲ ਆ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਠੀਕ ਠਾਕ ਵਧੀਆ, ਹੋਰ ਘਰ ਪਰਿਵਾਰ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ, ਸਭ ਠੀਕ ਠਾਕ ਨੇ। ਤੁਸੀਂ ਦੱਸੋ ਕੀ ਬਣਨ ਦਿਆ?
ਹਾਂਜੀ, ਮੈਂ ਵੀ ਕੁਛ ਨੀ ਡਈ ਹਾਂ, ਦਾਲ ਬਣਾਉਣ ਲੱਗੀ ਹਾਂ ਤੇ ਡਈ ਹਾਂ ਚੁਗਣ।
ਅੱਛਾ ਅੱਛਾ। ਠੀਕ ਹੈ ਠੀਕ ਆ।
ਹੋਰ ਲਵਲੀ ਦਾ ਕੀ ਹਾਲ ਆ?
ਹਾਂਜੀ ਅੰਮੀ ਜੀ, ਇਹਨਾਂ ਦਾ ਵਧੀਆ।
ਹਾਂ ਰੁਪਿੰਦਰ, ਜੇਠ ਜਠਾਣੀ ਦਾ ਕੀ ਹਾਲ ਚਾਲ ਆ, ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ ਅੰਮੀ ਜੀ, ਸਾਰੇ ਠੀਕ ਠਾਕ ਨੇ ਬਸ।
ਚਲੋ ਵਧੀਆ ਹੀ ਚਾਹੀਦਾ ਪੁੱਤ।
ਹਾਂਜੀ ਹਾਂਜੀ।
ਹੋਰ ਤੂੰ ਸੁਣਾ, ਤੂੰ ਕੀ ਕਰਨ ਡਈ ਸੀ?
ਤੇ ਮੈਂ ਵੀ ਕੁਛ ਨਹੀਂ, ਬਸ ਮੈਂ ਵੀ ਤੁਹਾਨੂੰ ਇੱਕ ਖੁਸ਼ਖਬਰੀ ਦੱਸਣੀ ਸੀ।
ਹਾਏ ਪੁੱਤ, ਕਾਹਦੀ ਖੁਸ਼ਖਬਰੀ, ਛੇਤੀ ਦੱਸ ਮੈਨੂੰ।
ਖੁਸ਼ਖਬਰੀ ਅੰਮੀ ਇਹ ਆ ਕਿ ਇਹਨੂੰ ਇਹਨਾਂ ਨੂੰ ਨਾ ਨੌਕਰੀ ਮਿਲ ਗਈ ਆ।
ਹੂੰ। ਲੈ ਪੁੱਤ, ਆਹ ਤਾਂ ਬਹੁਤਾ ਹੀ ਵਧੀਆ ਹੋ ਗਿਆ ਫਿਰ।
ਆਹੋ, ਮੈਨੂੰ ਹੁਣੇ ਆ ਕੇ ਦੱਸਣ ਦੇ ਸੀ ਤੇ ਆਖਣ ਦੇ ਸੀ ਕਿ ਚੱਲ ਮੰਮੀ ਜੀ ਨੂੰ ਕਰਦੀ ਪਿੰਡ ਫੋਨ ਤੇ ਚੱਲ ਪਤਾ ਹੋਊਗਾ ਉਹਨਾਂ ਨੂੰ ਵੀ।
ਲੈ ਫੇਰ ਤੇ ਮੇਰੀ ਧੀ ਨਾ ਬੜੀ ਕਰਮਾਂ ਵਾਲੀ ਆ। ਵੇਖ ਲਾ ਜੇ ਗਈ ਆ ਤਾਂ ਨੌਕਰੀ ਮਿਲ ਗਈ ਪ੍ਰਾਹੁਣੇ ਨੂੰ।
ਹਾਂਜੀ। ਆਹੋ ਚਲੋ ਫਿਰ ਅੰਮੀ ਇੰਨਾ ਕੁ ਤੇ ਫਿਰ ਹੈ ਹੀ ਆ।
ਆ ਨਹੀਂ ਨਹੀਂ, ਆ ਤਾਂ ਬਹੁਤ ਵਧੀਆ ਹੋ ਗਿਆ।
ਆਹ
ਪੁੱਤ, ਕਿਸੇ ਦੇ ਹੱਥਾਂ ਵੱਲ ਵੇਖਣ ਦੀ ਲੋੜ ਨੀ ਗੀ।
ਹਾਂਜੀ।
ਆਪਣਾ ਕਮਾਓਗੇ ਤਾਂ ਆਪਣਾ ਖਾਓਗੇ ਆਰਾਮ ਨਾਲ।
ਸੱਚੀ ਅੰਮੀ ਜੀ, ਮੈਨੂੰ ਤੇ ਆਪ ਬੜੀ ਖੁਸ਼ੀ ਹੋਈ ਜਦੋਂ ਇਹਨਾਂ ਨੇ ਇੰਨੀ ਗੱਲ ਕਹੀ ਨਾ ਕਿ ਤੇਰੇ ਆਉਣ ਨਾਲ ਹੀ ਇਹ ਸਾਰੇ ਕੰਮ ਹੋਏ ਆ।
ਲੈ ਪੁੱਤ, ਇਹ ਤੇ ਹੋਰ ਵਧੀਆ ਹੋ ਗਿਆ।
ਹਾਂਜੀ।
ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਆ। ਏਦਾਂ ਹੀ ਸਾਰੇ ਟੱਬਰ ਤੇ ਸ਼ੌਰਾ ਪਾ ਕੇ ਰੱਖ ਤੇ ਤੇਰੀ ਬੱਲੇ ਬੱਲੇ ਹੀ ਰਹਿਣੀ ਸਹੁਰੇ ਘਰ।
ਉਹੋ ਹੀ ਨਾ ਅੰਮੀ ਜੀ, ਮੈਨੂੰ ਤਾਂ ਸੱਚੀ ਆਪ ਬੜਾ ਚਾਅ ਚੜਿਆ, ਇਹਨਾਂ ਨੇ ਇੰਨੀ ਗੱਲ ਕਹੀ ਆ ਵੀ ਤੇਰੇ ਆਉਣ ਨਾਲ ਸਾਰੇ ਕੰਮ ਹੋਏ ਆ।
ਆਹ ਤੂੰ ਉਹਨੇ ਕਹਿਣੀ ਸੀ।
ਆਹ
ਪਹਿਲਾਂ ਨੌਕਰੀ ਮਿਲੀ ਸੀ ਨਿੱਕੀ ਜੀ ਕੋਈ, ਹੁਣ ਵਧੀਆ ਤੂੰ ਦੱਸਣ ਡਈ ਆ ਮੈਨੂੰ ਨੌਕਰੀ ਮਿਲ ਗਈ ਆ, ਤੇ ਫਿਰ ਖੁਸ਼ ਤੇ ਉਹਨਾਂ ਨੇ ਹੋਣਾ ਹੀ ਹੋਣਾ ਸੀ।
ਹਾਂਜੀ। ਮੰਮੀ ਜੀ, ਅੱਗੇ ਤਨਖਾਹ ਬੜੀ ਘੱਟ ਸੀ, ਮਸਾਂ ਦਸ ਕੁ ਹਜ਼ਾਰ ਰੁਪਈਆ ਮਹੀਨੇ ਦਾ ਮਿਲਦਾ ਸੀ, ਤੇ ਹੁਣ ਤੇ ਸੁੱਖ ਨਾਲ ਤਨਖਾਹ ਵੀ ਵੱਧ ਜਾਣੀ ਆ ਮਹੀਨੇ ਦੀ।
ਅੱਛਾ। ਚੱਲ ਵਧੀਆ ਹੋ ਗਿਆ ਪੁੱਤ।
ਤੇ ਨਾਲੇ ਮੰਮੀ ਜੀ ਇੱਕ ਗੱਲ ਹੋਰ, ਇਹ ਮੈਨੂੰ ਕਹਿਣ ਦੇ ਸੀ ਵੀ ਜੋ ਜਾਣਾ ਵਾ ਨਾ ਚੰਡੀਗੜ੍ਹ ਤੇ ਤੈਨੂੰ ਵੀ ਨਾਲ ਜਾਣਾ ਪੈਣਾ ਵਾ, ਤੇ ਹੁਣ ਮੈਨੂੰ ਇਹ ਦੱਸੋ ਵੀ ਮੈਂ ਕੀ ਕਰਾਂ, ਨਾਲ ਜਾਵਾਂ ਕਿ ਜਾਂ ਨਾ ਜਾਵਾਂ, ਮੈਨੂੰ ਸਮਝ ਨਹੀਂ ਲੱਗਣ ਦੀ।
ਮੈਂ ਹਾਂ। ਅੱਛਾ। ਅੱਛਾ। ਨਾ ਨਾ ਪੁੱਤ, ਤੂੰ ਨਾਲ ਨਾ ਜਾਵੀਂ। ਕਿੰਨਾ ਤੂੰ ਇੱਥੋਂ ਸਮਾਨ ਖੜਿਆ ਵਾ। ਜੇ ਤੂੰ ਉਹਦੇ ਨਾਲ ਚਲ ਗਈ ਪ੍ਰਾਹੁਣੇ ਦੇ, ਆ ਜਿਹੜਾ ਤੇਰਾ ਸਮਾਨ ਗਿਆ ਤੇਰੀ ਜਠਾਣੀ ਨੇ ਸਾਰਾ ਸਾਂਭ ਲੈਣਾ ਈ ਓ। ਤੈਨੂੰ ਜਦੋਂ ਉੱਥੋਂ ਆਈ ਕੁਛ ਨੀ ਲੱਭਣਾ ਇੱਥੋਂ।
ਇਹੀ ਤੇ ਗੱਲ ਅੰਮੀ ਮੇਰੇ ਵੀ ਦਿਮਾਗ ਵਿੱਚ ਆਉਂਦੀ ਸੀ, ਤੇ ਪਰ ਮੈਂ ਸੋਚਿਆ ਵੀ ਇੱਕ ਵਾਰ ਨਾ ਮੰਮੀ ਨਾਲ ਸਲਾਹ ਕਰਨੀ ਆ ਤੇ ਭਲਾ ਤੁਸੀਂ ਕੀ ਕਹਿੰਦੇ ਆ।
ਨੀ ਧੀਏ, ਢਾਈ ਢਾਈ ਲੱਖ ਦਾ ਤੈਨੂੰ ਮੈਂ ਟੀਵੀ ਦਿੱਤਾ, ਉਹ ਮੈਂ ਤੈਨੂੰ ਵੇਖਣ ਨੂੰ ਦਿੱਤਾ, ਇਹਨਾਂ ਵਾਸਤੇ ਥੋੜਾ ਦਿੱਤਾ ਵਾ।
ਹਾਂਜੀ।
ਤੈਨੂੰ ਇਸ ਗੱਲ ਦਾ ਪਤਾ ਨਾ ਵੀ ਤੇਰਾ ਪਿਓ ਤੇ ਭਰਾ ਕਿੱਦਾਂ ਔਖੇ ਹੁੰਦੇ ਸੀ, ਪਰ ਮੈਂ ਸੋਚਿਆ ਕਿ ਮੇਰੀ ਧੀ ਦੇ ਘਰ ਜਾਣਾ ਵਾ, ਵਧੀਆ ਲੈ ਕੇ ਦਵਾਂ। ਹੁਣ ਤੂੰ ਪ੍ਰਾਹੁਣੇ ਦੇ ਨਾਲ ਚਲ ਗਈ ਤੇ ਜਿਹੜਾ ਮਗਰ ਸਮਾਨ ਵਾ ਮੈਂ ਇਹਨਾਂ ਦੇ ਵਰਤਣ ਨੂੰ ਥੋੜਾ ਦਿੱਤਾ ਵਾ।
ਨਹੀਂ ਨਹੀਂ, ਇਹ ਤੇ ਅੰਮੀ ਜੀ ਹੈ ਹੀ ਆ, ਤੇ ਬਾਕੀ ਕੋਈ ਗੱਲ ਨਹੀਂ ਆ, ਹਲੇ ਮੈਂ ਕਿਹੜੀ ਚੱਲ ਚੱਲੀ ਆ। ਮੈਂ ਹਾਲੇ ਇਹਨਾਂ ਨੂੰ ਇਹੋ ਹੀ ਆਖਿਆ ਵਾ ਵੀ ਕੋਈ ਨਾ ਤੁਸੀਂ ਦਸ ਦਸ ਪੰਦਰਾਂ ਦਿਨ ਲਾ ਕੇ ਆਓ।
ਆਹੋ, ਅਜੇ ਤੂੰ ਕਹਿ ਵੀ ਜਾ ਕੇ ਥਾਂ ਟਿਕਾਣਾ ਤੇ ਵੇਖੋ ਮੇਰੇ ਰਹਿਣ।
ਉਹੀ ਨਾ ਮੰਮੀ ਜੀ, ਮੈਂ ਤਾਂ ਹਾਲੇ ਇਹਨਾਂ ਨੂੰ ਇਹੋ ਆਖਿਆ ਵਾ ਕਿ ਦਸ ਕੁ ਦਿਨ ਉੱਥੇ ਰਹਿ ਕੇ ਆਓ।
ਚੱਲ ਪੁੱਤ, ਅਜੇ ਤੇਲ ਵੇਖੋ, ਤੇਲ ਦੀ ਧਾਰ ਵੇਖੋ। ਤੇ ਜਦੋਂ ਮੈਂ ਤੇਰੇ ਡੈਡੀ ਨੂੰ ਦੱਸਿਆ ਨਾ, ਬੜੇ ਖੁਸ਼ ਹੋਣਾ।
ਹਾਂਜੀ।
ਮੈਂ ਹੁਣੇ ਹੀ ਦੱਸਦੀ ਆ ਵੀ ਪ੍ਰਾਹੁਣੇ ਨੂੰ ਨੌਕਰੀ ਮਿਲ ਗਈ ਆ।
ਆਹ ਆਹ ਨਹੀਂ ਨਹੀਂ, ਦੱਸਿਓ ਮੰਮੀ ਜੀ ਡੈਡੀ ਨੂੰ ਵੀ, ਤੇ ਚੱਲ ਇਹ ਆ ਕਿ ਹੁੰਦਾ ਆ ਕਿ ਚੱਲ ਨੌਕਰੀ ਮਿਲੀ ਆ, ਚਾਅ ਹੀ ਹੁੰਦਾ ਵਾ ਇਸ ਚੀਜ਼ ਦਾ।
ਆ ਹੁੰਦਾ ਵਾ ਕਿ ਧੀ ਭੈਣ ਆਪਣੇ ਘਰ ਸੌਖੀ ਹੋਵੇ ਤੇ ਮਾਂ ਪਿਓ ਦੀ ਕਿੰਨੀ ਉਮਰ ਵੱਧ ਜਾਂਦੀ ਆ।
ਹਾਂਜੀ। ਹਾਂਜੀ ਹਾਂਜੀ, ਚਲੋ ਠੀਕ ਹੈ ਫਿਰ ਅੰਮੀ ਜੀ, ਮੈਂ ਨਾ ਰੱਖਦੀ ਆ, ਮੈਂ ਵੀ ਥੋੜਾ ਜਿਹਾ ਕੰਮ ਦਈ ਸੀ ਕਰਨ ਤੇ ਉਹ ਛੱਡ ਕੇ ਤੇ ਫਿਰ ਇਹ ਦਈ ਫੋਨ ਕਰਨ।
ਚੱਲ ਠੀਕ ਆ, ਚੰਗਾ ਪੁੱਤ, ਫੇਰ ਕਰੀਂ ਜਦੋਂ ਵਿਹਲੀ ਹੋਵੇਂਗੀ।
ਹਾਂਜੀ। ਮੈਂ ਕਰਾਂਗੀ ਫੇਰ, ਚਲੋ ਠੀਕ ਆ।
ਚੱਲ ਠੀਕ ਆ, ਚੰਗਾ ਪੁੱਤ, ਤੇਰੇ ਡੈਡੀ ਨੂੰ ਦੱਸਦੀ ਆ ਮੈਂ, ਵੇਖੀ ਕਿੰਨੇ ਖੁਸ਼ ਹੋਣਾ ਉਹਨਾਂ ਨੇ। ਚੰਗਾ, ਸਤਿ ਸ੍ਰੀ ਅਕਾਲ।
ਆਇਓ ਹਜਰੀਕਾ।
ਰਮਨ, ਕਿਹਦਾ ਫੋਨ ਆਉਣ ਡਿਆ ਸੀ?
ਫੋਨ ਕਿਹਦਾ ਆਉਣਾ ਵਾ?
ਹਾਂ।
ਆਪਣੀ ਰੁਪਿੰਦਰ ਦਾ ਫੋਨ ਆਉਣ ਡਿਆ ਸੀ।
ਕੀ ਸੁੱਖ ਸਾਂਦੀ ਆ?
ਲੈ ਦੱਸ, ਵਧਾਈ ਬਣੀ ਆ।
ਕਾਹਦੀ?
ਪ੍ਰਾਹੁਣੇ ਨੂੰ ਨੌਕਰੀ ਮਿਲ ਗਈ ਆ ਚੰਡੀਗੜ੍ਹ।
ਚੱਲ ਆ ਵਧੀਆ ਹੋ ਗਿਆ ਈ ਉਹ।
ਤੇ ਮੈਂ ਤੇ ਬੜੀ ਖੁਸ਼ ਵਾਂ। ਵੇਖ ਲਓ ਓਦਾਂ ਰੁਪਿੰਦਰ ਦੇ ਕਰਮ ਕਿੰਨੇ ਤੇਜ਼ ਵਾ, ਜਾਂਦਿਆਂ ਹੀ ਪ੍ਰਾਹੁਣੇ ਨੂੰ ਨੌਕਰੀ ਮਿਲ ਗਈ ਵਧੀਆ।
ਨਹੀਂ, ਉਹ ਮੇਰੀ ਧੀ ਦੇ ਕਰਮ ਬੜੇ ਤੇਜ਼ ਵਾ।
ਹਾਂ, ਵੇਖ ਲਓ, ਇੱਕ ਆਪਣੇ ਘਰ ਵਾ, ਇਹਨਾਂ ਦਾ ਕਿਸੇ ਕੰਮ ਵੱਲ ਧਿਆਨ ਹੀ ਨਹੀਂਗਾ ਹੈਗਾ। ਜਿਨ੍ਹਾਂ ਨੇ ਮਿਹਨਤਾਂ ਕਰਨੀਆਂ ਨਾ, ਇਦਾਂ ਹੀ ਕਰਦੇ ਆ। ਵੇਖ ਲਓ, ਨੌਕਰੀ ਤੇ ਤਾਂ ਅੱਗੇ ਵੀ ਉਹ ਲੱਗਾ ਸੀ, ਉਹ ਗਾਂਹ ਨੂੰ ਹੱਥ ਪਾਉਂਦੇ ਆ ਵੀ ਚੱਲ ਵਧੀਆ ਮਿਲ ਜੇ, ਤਨਖਾਹ ਚੰਗੀ ਹੋਊਗੀ। ਇੱਕ ਸਾਡੇ ਆ, ਬਸ ਖਾਣ ਤੱਕ ਹੀ ਸੀਮਤ ਵਾ ਵੀ ਖਾ ਲਿਆ ਤੇ ਸੌਂ ਲਿਆ ਤੇ ਬਸ।
ਪਰ ਰਮਨ, ਇਸੇ ਕਰਕੇ ਮੈਂ ਰਿਸ਼ਤਾ ਉੱਥੇ ਕੀਤਾ ਵਾ ਰੁਪਿੰਦਰ ਦਾ। ਮੈਨੂੰ ਪਤਾ ਮੁੰਡੇ ਮਿਹਨਤੀ ਬੜੇ ਆ, ਤੈਨੂੰ ਮੈਂ ਦੱਸਦਾ ਨਹੀਂ ਹੁੰਦਾ।
ਨਹੀਂ ਨਹੀਂ, ਮੇਰੀ ਤਾਂ ਖੁਸ਼ੀ ਦਾ ਨਾ ਕੋਈ ਟਿਕਾਣਾ ਹੀ ਨਹੀਂਗਾ ਵੀ ਮੇਰੀ ਧੀ ਇੰਨੀ ਸੌਖੀ ਰਹੂਗੀ ਉਹ ਘਰ ਦੇ ਵਿੱਚ।
ਉਹ ਮੇਰਾ ਇਰਾਦਾ ਵਾ ਉਹਨੂੰ ਤੂੰ ਫੋਨ ਕਰਕੇ ਇਹ ਗੱਲ ਕਹਿ ਦਈਏ ਵੀ ਤੂੰ ਪ੍ਰਾਹੁਣੇ ਦੇ ਨਾਲ ਹੀ ਚੱਲ ਜਾ ਚੰਡੀਗੜ੍ਹ, ਨਜ਼ਾਰੇ ਲਏਂਗੀ।
ਨਹੀਂ ਨਹੀਂ, ਅਸੀਂ ਇਹ ਗੱਲ ਨਹੀਂ ਕਹਿਣੀ। ਉਹਦਾ ਜੇਠ ਜਠਾਣੀ ਕੀ ਸੋਚਣਗੇ? ਅਜੇ ਹੁਣ ਤੇ ਵਿਆਹ ਹੋਇਆ ਵਾ, ਆਖਣਗੇ ਕੁੜੀ ਕਿੱਦਾਂ ਦੀ ਆ, ਨਾਲ ਹੀ ਤੁਰ ਪਈ ਆ। ਉਹਨੂੰ ਮੈਂ ਕਹਿਣਾ ਵੀ ਪੁੱਤ ਤੂੰ ਆਪਣੇ ਘਰ ਦਾ ਵੇਖ, ਕੋਈ ਗੱਲ ਨਹੀਂ, ਪ੍ਰਾਹੁਣੇ ਨੂੰ ਜਾ ਲੈਣ ਦੇ ਤੂੰ ਨੌਕਰੀ ਤੇ।
ਉਹ ਮੈਨੂੰ ਇਹ ਹੀ ਵੀ ਚੱਲ ਦੋਵੇਂ ਜੀ ਰਹੀ ਜਾਣਗੇ, ਜੇ ਉਹ ਡਿਊਟੀ ਚੱਲ ਜਾ ਕਰੂਗੀ ਤੇ ਮਗਰੋਂ ਰੋਟੀ ਪਾਣੀ ਤੇ ਪਕਾਇਆ ਕਰੂਗੀ ਇਹ।
ਉਹ ਕੋਈ ਗੱਲ ਨਹੀਂ, ਅਜੇ ਤਾਂ ਸ਼ੁਰੂਆਤ ਹੀ ਆ, ਹੌਲੀ ਹੌਲੀ ਉਹਦੇ ਪੈਰ ਤੇ ਲੱਗਣ ਘਰ ਵਿੱਚ, ਫਿਰ ਚੱਲ ਵੀ ਜਾਊਗੀ।
ਉਹ ਚੱਲ ਮੈਂ ਇਹ ਨਹੀਂ ਕਹਿੰਦਾ ਵੀ ਆਪੇ ਹੀ ਚੱਲ ਜੇ, ਘਰ ਸਲਾਹ ਕਰ ਲੈਣ ਵੀ ਜਾਣਾ ਵਾ ਕਿ ਨਹੀਂ ਜਾਣਾ।
ਚੱਲ ਕੋਈ ਨਹੀਂ, ਉਹ ਤੇ ਬਾਅਦ ਦੀਆਂ ਗੱਲਾਂ, ਤੇ ਤੁਸੀਂ ਆਪਣੇ ਮੁੰਡੇ ਨੂੰ ਵੀ ਕਹੋ ਵੀ ਕਿਤੇ ਵੇਖ ਹੱਥ ਪੈਰ ਮਾਰ।
ਉਹ ਚੱਲ ਕੋਈ ਨਹੀਂ, ਉਹ ਵਿਚਾਰਾ ਬਥੇਰਾ ਹੱਥ ਪੈਰ ਮਾਰਨਿਆ, ਨਹੀਂ ਰਮਨ ਅਜੇ ਗੱਲ ਬਣ ਡਈ।
ਸਵਾਹ ਹੱਥ ਪੈਰ ਮਾਰਨ ਡਿਆ, ਘਰੋਂ ਤਾਂ ਕਦੀ ਬਾਹਰ ਨਹੀਂ ਨਿਕਲਿਆ, ਪੱਠੇ ਪਾਲੇ ਤੇ ਰੋਟੀ ਖਾ ਲਈ ਤੇ ਬਹਿ ਗਿਆ ਤੇ ਸੌਂ ਲਿਆ, ਬਸ ਇਹੋ ਤਿੰਨ ਕੰਮ ਆ ਉਹਦੇ ਕੋਲ।
ਉਹ ਰਮਨ, ਤੈਨੂੰ ਕੀ ਪਤਾ ਵਾ, ਵਿੱਚੋਂ ਵਿੱਚ ਉਹ ਵਿਚਾਰਾ ਲੱਗਾ ਵਾ।
ਆਹ ਸਵਾਹ ਲੱਗਾ ਵਾ। ਜਦੋਂ ਨੌਕਰੀ ਲੱਭਣੀ ਹੋਵੇ ਨਾ, ਜਾਣਾ ਪੈਂਦਾ ਕਿਸੇ ਵੱਲ, ਕਿਸੇ ਨੂੰ ਕਹਿਣਾ ਪੈਂਦਾ ਵਾ। ਇਹ ਥੋੜਾ ਵਾ ਵੀ ਕਿਸੇ ਨੇ ਆਣ ਕੇ ਘਰ ਤੇ ਇਹਨੂੰ ਕਹਿਣਾ ਬਾਹੋਂ ਫੜ ਕੇ ਵੀ ਚੱਲ ਨੌਕਰੀ ਮਿਲ ਗਈ ਆ ਤੇ ਆ।
ਉਹ ਚੱਲ ਮੈਂ ਉਹਨੂੰ ਨਾ ਸਮਝਾਉਣਾ ਵਾ ਵੀ ਤੂੰ ਜਾਂ ਆਪਣੇ ਭਾਈਏ ਨੂੰ ਕਹਿ ਕੇ ਵੇਖ ਲੈ, ਜੇ ਉਹਨੂੰ ਨੌਕਰੀ ਮਿਲ ਗਈ।
ਉਹ ਪਤਾ ਕੀ ਆਂਦਾ ਜੇ ਵੀ ਮੇਰੀ ਘਰ ਦੀ ਟੈਸਟ ਦੀ ਤਿਆਰੀ ਕਰਨ ਡਈ ਆ, ਉਹ ਨੌਕਰੀ ਤੇ ਲੱਗੂਗੀ। ਪਰ ਮੈਂ ਇਹ ਕੰਮ ਨਹੀਂ ਜੇ ਹੋਣ ਦੇਣਾ। ਅਸੀਂ ਸਾਰੀ ਉਮਰ ਛਿੱਤਰ ਨਹੀਂ ਖਾਣੇ ਉਹਦੇ ਕੋਲ ਵੀ ਮੇਰੀ ਤਨਖਾਹ ਆਉਂਦੀ ਆ ਤੁਸੀਂ ਉਹ ਵਰਤਦੇ ਜੇ। ਇਹ ਕੰਮ ਕਰੇ, ਅਸੀਂ ਇਹਦੇ ਕੋਲ ਪੈਸੇ ਮੰਗ ਵੀ ਸਕਦੇ ਆ। ਉਹਨੂੰ ਕੀ ਕਵਾਂਗੇ? ਪੈਸੇ ਫੜਾ, ਤਨਖਾਹ ਫੜਾ, ਆਹ ਕੰਮ ਮੈਂ ਨਹੀਂ ਜੇ ਕਰਨੇ।
ਉਹ ਚੱਲ ਕੋਈ ਗੱਲ ਨਹੀਂ, ਮੈਂ ਸਮਝਾਉਣਾ ਵਾ।
ਇੱਕ ਵਾਰ ਉਹਦੇ ਕੰਨਾਂ 'ਚੋਂ ਕੱਢ ਦਿਓ ਵੀ ਆਪ ਕੰਮ ਕਰਨਾ ਤਾਂ ਕਰ, ਨਹੀਂ ਤਾਂ ਕੁੜੀ ਨੂੰ ਨਹੀਂ ਅਸੀਂ ਕਰਨ ਦੇਣਾ।
ਰਮਨ, ਪੈਸੇ ਮੰਗਣ ਵਾਲੀ ਕਿਹੜੀ ਗੱਲ ਕੀਤੀ ਦੀ ਆ ਤੂੰ? ਉਹ ਸਾਡੀ ਨੂੰਹ ਆ।
ਆਹ ਨੌ ਆ, ਜਦੋਂ ਨੌਕਰੀ ਤੇ ਲੱਗ ਗਈ ਨਾ ਉਹਦੇ ਵੀ ਤੇਵਰ ਬਦਲ ਜਾਣੇ ਆ, ਨੌ ਨਹੀਂ ਰਹਿਣੀ ਫਿਰ।
ਨਹੀਂ ਯਾਰ, ਲੋਕਾਂ ਦੀਆਂ ਨੌਵਾਂ ਨਹੀਂ ਨੌਕਰੀ ਕਰਦੀਆਂ।
ਚੱਲ ਕੋਈ ਨਹੀਂ, ਆਹ ਗੱਲਾਂ ਛੱਡੋ, ਉਹਨੂੰ ਸਮਝਾ ਦਿਓ ਤੁਸੀਂ।
ਚੱਲ ਠੀਕ ਆ ਫਿਰ, ਤੂੰ ਕਿਹੜਾ ਮਰਨਾ ਵਾ।
ਇਹਨਾਂ ਨੂੰ ਵੀ ਬਸ ਇੱਕੋ ਹੀ ਗੱਲ ਵਾ, ਉਹ ਵਿਚਾਰਾ ਲੱਭਣ ਤੇ ਡਿਆ ਵਾ ਨੌਕਰੀ, ਕਿੱਥੇ ਨੌਕਰੀ ਲੱਭਣ ਡਿਆ? ਕਦੇ ਘਰੋਂ ਬਾਹਰ ਜਾਂਦਾ ਤੇ ਮੈਂ ਵੇਖਿਆ ਨਹੀਂਗਾ। ਇਹ ਨੌ ਵਾ, ਕੋਈ ਗੱਲ ਨਹੀਂ, ਪੈਸੇ ਮੰਗਣ ਚ ਕਾਹਦਾ ਹਰਜ ਵਾ? ਉਹਨੇ ਨੌ ਨਹੀਂ ਰਹਿਣਾ ਮੁੜ ਕੇ, ਇੱਕ ਦੀਆਂ ਚਾਰ ਸੁਣਾਇਆ ਕਰਨੀਆਂ ਤੁਹਾਨੂੰ, ਇਸ ਗੱਲ ਦਾ ਨੀ ਨਾ ਪਤਾ।
ਵੇ ਜੋਬਨ ਉਰਾਂ ਗੱਲ ਸੁਣ ਮੇਰੀ।
ਹਾਂਜੀ ਮਾਂ।
ਗੱਲ ਕੀ ਦੱਸਣੀ ਆ, ਸਵੇਰੇ ਸਵੇਰੇ ਤਿਆਰ ਬਿਆਰ ਵੇਖ ਬੂਟ ਬਾਟ ਪਾ ਕੇ ਇਦਾਂ ਹੋ ਜਾਂਦਾ ਜਿੱਦਾਂ ਦਫ਼ਤਰ ਜਾਣਾ ਹੁੰਦਾ ਵਾ। ਤੇ ਤੈਨੂੰ ਮੈਂ ਕਿਹਾ ਸੀ ਕੋਈ ਕੰਮ ਲੱਭ, ਤੇ ਕਿਤੇ ਪਤਾ ਨਹੀਂ ਕੀਤਾ ਤੂੰ।
ਉਹ ਕੰਮ ਮੰਮੀ ਕਿਹੜੇ ਕਿਸੇ ਨੇ ਮੇਰੇ ਵਾਸਤੇ ਰੱਖੇ ਆ? ਕੀਤੀ ਮੈਂ ਇੱਕ ਦੋ ਜਣਿਆਂ ਨਾਲ ਗੱਲ, ਕੋਈ ਨਹੀਂ ਕਿਤੇ ਲੱਗ ਜਾਂਦੇ ਆ।
ਜਦੋਂ ਨਾ ਕੰਮ ਕਰਨ ਦੀ ਨੀਤ ਹੋਵੇ ਨਾ ਤਾਂ ਘਰੋਂ ਨਿਕਲ ਗਿਆ ਤੇ ਫੇਰ ਹੀ ਕੰਮ ਲੱਭਦਾ ਹੁੰਦਾ ਵਾ। ਘਰ ਆਣ ਕੇ ਤੇਰੀ ਬਾਹੋਂ ਫੜ ਕੇ ਨਹੀਂ ਕਿਸੇ ਨੇ ਕਹਿਣਾ ਵੀ ਆ ਤੈਨੂੰ ਕੰਮ ਦਵਾ ਦਿੰਨੇ ਆ। ਸਿਆਣਾ ਹੋਇਆ ਵਾ, ਘੜੀ ਘੜੀ ਮੈਨੂੰ ਨਾ ਗੱਲਾਂ ਕਰਦੀ ਨੂੰ ਆਪ ਸ਼ਰਮ ਆਉਂਦੀ ਆ ਵੀ ਕੀ ਤੈਨੂੰ ਮੈਂ ਕਵਾਂ। ਰੁਪਿੰਦਰ ਦਾ ਆਇਆ ਸੀ ਫੋਨ ਤੇ ਮੈਨੂੰ ਕਹਿਣ ਡਈ ਸੀ ਵੀ ਪ੍ਰਾਹੁਣੇ ਨੂੰ ਨਾ ਚੰਡੀਗੜ੍ਹ ਨੌਕਰੀ ਮਿਲ ਗਈ ਆ ਤੇ ਤਨਖਾਹ ਵੀ ਜ਼ਿਆਦੀ ਆ ਉੱਥੇ।
ਅੱਛਾ ਅੱਛਾ, ਚਲ ਵਧੀਆ ਹੋ ਗਿਆ ਫਿਰ ਤੇ।
ਵਧੀਆ ਤੇ ਹੋਣਾ ਹੀ ਆ, ਜਿੰਨਾ ਮਿਹਨਤਾਂ ਕਰਨੀਆਂ ਵਾ ਨਾ ਉਹਨਾਂ ਇਦਾਂ ਹੀ ਕਰਨੀਆਂ ਵਾ। ਤੇਰੇ ਵਾਂਗ ਥੋੜਾ ਹੱਥ ਤੇ ਹੱਥ ਰੱਖ ਕੇ ਤੇ ਘਰੇ ਹੀ ਬੈਠੇ ਰਹਿਣਾ ਵਾ।
ਉਹ ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵਾ, ਉਹਨਾਂ ਦੀ ਕਿਸਮਤ ਉਹਨਾਂ ਨਾਲ ਵਾ ਤੇ ਮੇਰੀ ਮੇਰੇ ਨਾਲ ਵਾ।
ਪੁੱਤ ਕਿਸਮਤ ਆਪ ਬਣਾਉਣੀ ਪੈਂਦੀ ਆ। ਇਹ ਥੋੜਾ ਵੀ ਪੱਠੇ ਪਾਲੇ ਪਿਓ ਨੇ ਕਮਾਈ ਕਰ ਲਈ ਤੇ ਅਸੀਂ ਖਾ ਲਿਆ ਤੇ ਚੱਲ ਮੇਰੇ ਭਾਈ, ਏਦਾਂ ਕਿੱਦਾਂ ਕੰਮ ਚੱਲੂਗਾ?
ਚਲੋ ਕੋਈ ਗੱਲ ਨੀ।
ਨਾਲੇ ਦੂਜੀ ਗੱਲ ਮੇਰੀ ਇੱਕ ਹੋਰ ਸੁਣ ਲਾ, ਜਿਹੜਾ ਤੂੰ ਆਪਣੀ ਘਰ ਦੀ ਨੂੰ ਭੂਏ ਚੜਾਇਆ ਨਾ, ਉਹਨੂੰ ਕਹਿ ਲਿਮਟ ਵਿੱਚ ਰਹਿ। ਤੂੰ ਕਹਿਣ ਡਿਆ ਵੀ ਉਹਨੂੰ ਨੌਕਰੀ ਦਿਵਾਉਣੀ ਆ, ਤੇ ਉਹਨੂੰ ਨੌਕਰੀ ਮਿਲ ਗਈ ਨਾ ਸਾਰੇ ਟੱਬਰ ਨੂੰ ਛਿੱਤਰ ਥੱਲੇ ਰੱਖੂਗੀ ਤੇ ਸਾਡੇ ਕੋਲ ਨਹੀਂ ਇਹ ਕੰਮ ਹੋਣਾ। ਤੇਰੀ ਤੇ ਆਦਤ ਬਣ ਗਈ ਆ, ਸਾਡੇ ਕੋਲ ਵੀ ਗੱਲਾਂ ਸੁਣਨੀਆਂ ਤੇ ਉਹਦੇ ਕੋਲ ਵੀ ਸੁਣਨੀਆਂ। ਚੁੱਪ ਕਰਕੇ ਨਾ ਆਪ ਕੰਮ ਲੱਭ ਲਾ, ਉਹਨੂੰ ਨਹੀਂ ਮੈਂ ਇਹ ਕੰਮ ਕਰਨ ਦੇਣਾ।
ਉਹ ਮੰਮੀ ਜੇ ਕਿਤੇ ਉਹ ਨੌਕਰੀ ਤੇ ਲੱਗ ਜਾਊਗੀ, ਇਹ 'ਚ ਹਰਜ ਕੀ ਆ? ਉਹ ਹੈ ਫਰਕ, ਜੇ ਮੰਨ ਲਓ ਮੈਂ ਜਾਊਂਗਾ ਤੇ ਉਹਨੇ ਵੀ ਤੇ ਘਰ ਰਹਿਣਾ ਹੀ ਆ ਮੁੜ ਕੇ।
ਕੋਈ ਗੱਲ ਨਹੀਂ, ਤੂੰ ਜਾ, ਤੂੰ ਨੌਕਰੀ ਤੇ ਲੱਗਾ ਹੋਵੇਂਗਾ ਨਾ, ਅਸੀਂ ਮਾਂ ਪਿਓ ਵਾਂ, ਤੈਨੂੰ ਕਵਾਂਗੇ ਵੀ ਤਨਖਾਹ ਲਿਆ ਕੇ ਸਾਨੂੰ ਫੜਾ, ਉਹਨੂੰ ਬਗਾਨੀ ਧੀ ਨੂੰ ਅਸੀਂ ਕੀ ਕਵਾਂਗੇ?
ਉਹ ਚੱਲ ਉਹਨੇ ਵੀ ਤੇ ਘਰ ਹੀ ਦਿਆ ਕਰਨੀ, ਉਹਨੇ ਕਿਹੜੀ ਬਾਹਰ ਕਿਤੇ ਖਰਚਾਇਆ ਕਰਨੀ ਹੈ।
ਉਹ ਮੈਨੂੰ ਪਤਾ ਵਾ ਜਿੰਨੀ ਕੁ ਉਹਨੇ ਘਰ ਦੇਣੀ ਆ। ਇਹ ਬਸ ਕਹਿਣ ਦੀਆਂ ਹੀ ਗੱਲਾਂ ਵਾ, ਚੁੱਪ ਕਰਕੇ ਨਾ ਕੋਈ ਕੰਮ ਧੰਦਾ ਲੱਭ ਲਾ।
ਠੀਕ ਆ,
ਸਾਰੀ ਉਮਰ ਏਦਾਂ ਹੀ ਕੱਢ ਛੱਡਣੀ ਆ, ਪਿਓ ਨੇ ਕਮਾਉਣਾ ਤੇ ਖ- ਤੂੰ ਖਾਣਾ ਵਾ।
ਵੇਖ ਲੈ, ਮੇਰੇ ਕੰਮ ਕੀਤੇ ਦਾ ਕੋਈ ਨਾਂ ਹੀ ਨਹੀਂਗਾ। ਸਾਰੀ ਦਿਹਾੜੀ ਪੱਠੇ ਵੀ ਮੈਂ ਪਾਉਣੇ, ਪੈਲੀਆਂ 'ਚ ਵੀ ਮੈਂ ਕੰਮ ਕਰਨਾ, ਬਾਹਰ ਅੰਦਰ ਦਾ ਮੈਂ ਵੇਖਣਾ, ਤੇ ਮੇਰਾ ਨਾਂ ਹੀ ਕੋਈ ਨਹੀਂਗਾ। ਹੁਣ ਜੇ ਲਵਲੀ ਵੀਰ ਨੂੰ ਨੌਕਰੀ ਮਿਲ ਗਈ ਆ, ਇਹ 'ਚ ਮੇਰਾ ਕੀ ਕਸੂਰ ਵਾ? ਮੈਂ ਸਗੋਂ ਕਹਿਣ ਡਿਆ ਵੀ ਚੰਗਾ ਹੋ ਗਿਆ ਮਿਲ ਗਈ ਆ, ਉਹਦੀ ਕਿਸਮਤ ਉਹਦੇ ਨਾਲ ਆ ਤੇ ਮੇਰੀ ਮੇਰੇ ਨਾਲ। ਜੇ ਕਿਤੇ ਮੈਨੂੰ ਉਦੋਂ ਪੜਨ ਦਿੰਦੇ ਤੇ ਫਿਰ ਕੀ ਹੋ ਚੱਲਿਆ ਸੀਗਾ, ਮੈਂ ਵੀ ਕਿਤੇ ਲੱਗ ਜਾਂਦਾ ਅੱਜ।
ਚੌਲ ਬਣ ਗਏ ਆ, ਦਾਲ ਵੀ ਬਣੀ ਆ, ਫੁਲਕੇ ਬਾਅਦ ਚ ਬਣਾ ਲੈਣੀ ਆ।
ਸੰਦੀਪ ਕੀ ਕਰਦੇ?
ਚੌਲ ਬਣਾ ਕੇ ਹਟੀ ਸੀ ਤੇ ਮੈਂ ਕਿਹਾ ਫੁਲਕੇ ਬਾਅਦ ਚ ਬਣਾ ਲੈਣੀ ਆ।
ਅੱਛਾ, ਤੇ ਮੈਂ ਤੇਰੇ ਲਾਇਆ ਸੀ, ਲਵਲੀ ਨੌਕਰੀ ਮਿਲ ਗਈ ਆ।
ਹਾਂਜੀ। ਚਲੋ ਫਿਰ ਤੇ ਵਧੀਆ ਗੱਲ ਆ, ਫਿਰ ਤੇ ਵਧਾਈ ਬਣੀ ਲਵਲੀ ਵੱਲ।
ਆ ਤਨਖਾਹ ਵੀ ਚੰਗੀ ਆ, ਚਾਲੀ ਹਜ਼ਾਰ ਦੱਸਣ ਡੇ ਆ।
ਅੱਛਾ ਅੱਛਾ। ਠੀਕ ਆ ਠੀਕ ਆ।
ਤੇ ਕਹਿੰਦਾ ਮੈਂ ਚੱਲ ਜਾਣਾ ਅਗਲੇ ਸੋਮਵਾਰ ਤੱਕ ਮੇਰੇ ਹਿਸਾਬ ਨਾਲ।
ਠੀਕ ਆ ਠੀਕ ਆ, ਚੱਲ ਵਧੀਆ ਗੱਲ ਆ।
ਹਾਂ,
ਚੱਲ ਰੁਪਿੰਦਰ ਵੀ ਨਾਲ ਚੱਲ ਜੇ ਤੇ ਵਧੀਆ ਵਾ, ਦੋਵੇਂ ਜਾਣੇ ਇਕੱਠੇ ਰਹਿਣਗੇ।
ਮੈਂ ਵੀ ਇਹੋ ਸੋਚਣ ਡਿਆ ਸੀ ਵੀ ਰੁਪਿੰਦਰ ਨੂੰ ਵੀ ਨਾਲ ਹੀ ਲੈ ਜੇ।
ਹਾਂਜੀ।
ਕੋਈ ਗੱਲ ਨਹੀਂ, ਮੈਂ ਰੁਪਿੰਦਰ ਨਾਲ ਗੱਲ ਕਰਦੀ ਆ।
ਲਵਲੀ ਕਹਿਣ ਡਿਆ ਸੀ ਕਿ ਮੈਂ ਪਹਿਲਾਂ ਚੱਲ ਜਾਣਾ ਇੱਕ ਹਫ਼ਤਾ, ਜਾ ਕੇ ਵੇਖ ਲੈਣਾ ਵਾ ਭਲਾ ਕਿੱਦਾਂ ਦਾ ਕੰਮ ਆ, ਫਿਰ ਬਾਅਦ ਚ ਬੁਲਾ ਲੂੰਗਾ।
ਹਾਂਜੀ। ਠੀਕ ਠੀਕ ਆ। ਆਹੋ ਚੱਲ ਬਾਅਦ ਚ ਲੈ ਜਾਏਗਾ, ਘੁੰਮ ਫਿਰ ਲੈਣਗੇ।
ਤੇ ਤੂੰ ਜਾਈਂ ਰੁਪਿੰਦਰ ਵੱਲ, ਵਧਾਈ ਦੇਈ ਉਹਨੂੰ, ਠੀਕ ਆ?
ਕੋਈ ਗੱਲ ਨਹੀਂ, ਮੈਂ ਜਾਨੀ ਨਾਲੇ ਵਧਾਈ ਦੇ ਆਉਂਗੀ ਤੇ ਨਾਲੇ ਉਹਨੂੰ ਕਹਿ ਕੇ ਆਉਂਗੀ ਨਾਲ ਚੱਲ ਜਾਣਾ, ਹਨਾ।
ਆਹੋ ਆਹੋ ਠੀਕ ਆ, ਚੱਲ ਚੱਲ ਠੀਕ ਆ, ਚੰਗਾ।
ਹਾਂਜੀ ਕੋਈ ਨਹੀਂ, ਮੈਂ ਜਾਨੀ ਆ, ਚਲੋ ਵੇਖ ਕੇ ਮੈਂ ਚੌਲ ਬਣ ਗਏ ਆ ਤੇ ਫਿਰ। ਹਾਂਜੀ ਚੱਲ ਇਹ ਤੇ ਸਭ ਤੋਂ ਵਧੀਆ ਗੱਲ ਵਾ।
Two three start.
ਚੱਲ ਵਧੀਆ ਗੱਲ ਆ, ਲਵਲੀ ਨੂੰ ਨੌਕਰੀ ਮਿਲ ਗਈ ਆ, ਰੁਪਿੰਦਰ ਵੀ ਨਾਲ ਚੱਲ ਜੂਗੀ, ਚੱਲ ਘੁੰਮ ਫਿਰ ਲੈਣਗੇ। ਪੜ੍ਹੀ ਲਿਖੀ ਤੇ ਚੱਲ ਇਹ ਵੀ ਹੈਗੀ ਆ, ਕੋਈ ਨੌਕਰੀ ਮਿਲ ਜੂਗੀ ਇਹਨੂੰ ਵੀ, ਚੱਲ ਦੋਵਾਂ ਦਾ ਸਾਥ ਹੋ ਜੂਗਾ। ਰੁਪਿੰਦਰ ਬੈਠੀ ਆ?
ਹਾਂਜੀ ਆਜੋ ਦੀਦੀ।
ਲੈ ਰੁਪਿੰਦਰ ਤੇ ਹੁਣ ਚੰਡੀਗੜ੍ਹ ਵਾਲੀ ਹੋ ਗਈ ਆ।
ਉਹ ਨਹੀਂ ਨਹੀਂ ਦੀਦੀ, ਚੰਡੀਗੜ੍ਹ ਵਾਲੇ ਕਾਹਦੇ ਹੋਣਾ ਵਾ।
ਮੈਨੂੰ ਦੱਸਣ ਡੇ ਤੇਰੇ ਭਾਜੀ ਕਿ ਲਵਲੀ ਨੂੰ ਨੌਕਰੀ ਮਿਲ ਗਈ ਆ, ਤੇ ਮੈਂ ਕਿਹਾ ਚੱਲ ਵਧੀਆ ਗੱਲ ਆ, ਮੈਂ ਕਿਹਾ ਚੱਲ ਮੈਂ ਰੁਪਿੰਦਰ ਨੂੰ ਵਧਾਈ ਦੇ ਆਉਂਦੀ ਆ, ਨਾਲੇ ਬਹੁਤ ਬਹੁਤ ਵਧਾਈ ਹੋਵੇ ਤੈਨੂੰ।
ਹਾਂਜੀ। ਹਾਂਜੀ। ਵਧ ਤੁਹਾਨੂੰ ਬਹੁਤੀਆਂ ਦੀਦੀ ਵਧਾਈਆਂ ਹੋਣ ਵੱਡਿਆਂ ਨੂੰ ਦੇ।
ਤੇ ਨਾਲੇ ਮੈਂ ਕਿਹਾ ਚੱਲ ਕੰਮ ਕਰੀ ਜਾਊਗਾ, ਨਾਲੇ ਉੱਥੇ ਘੁੰਮਿਓ ਫਿਰਿਓ।
ਹਾਂਜੀ ਦੀਦੀ, ਇਹ ਤੇ ਹੈ ਹੀ ਆ, ਪਰ ਇਹ ਆ ਵੀ ਮੇਰਾ ਮਨ ਜਿਹਾ ਨੀਗਾ ਮੰਨਦਾ ਹਲੇ ਜਾਣ ਨੂੰ ਨਾਲ।
ਤੇ ਕਿਉਂ ਮਨ ਕਿਉਂ ਨਹੀਂ ਮੰਨਦਾ ਤੇਰਾ?
ਦੀਦੀ ਵੇਖੋ ਇਦਾਂ ਆ, ਹੁਣ ਤੁਸੀਂ ਮਗਰੋਂ ਇਕੱਲੇ ਰਹਿਣਾ ਵਾ ਘਰ, ਸਾਰਾ ਕੰਮ ਕਿੱਦਾਂ ਕਰਿਆ ਕਰੋਗੇ? ਹੁਣ ਤੇ ਚਲੋ ਰਲ ਮਿਲ ਕੇ ਆਪਾਂ ਦੋਵੇਂ ਜਾਣੇ ਕਰ ਲੈਨੇ ਆ।
ਕੰਮ ਕਿਤੇ ਕਿੰਨਾ ਕੁ ਹੁੰਦਾ ਰੁਪਿੰਦਰ, ਹੁਣ ਲਵਲੀ ਉੱਥੇ ਕੰਮ ਕਰੀ ਜਾਊਗਾ, ਤੂੰ ਇੱਥੇ ਹੀ ਰਹੇਂਗੀ ਇਕੱਲੀ, ਤੇ ਕੀ ਫਾਇਦਾ ਫਿਰ?
ਆਹੋ ਇਹ ਤੇ ਹੈ ਹੀ ਆ, ਪਰ ਮੈਨੂੰ ਇਹ ਆ ਵੀ ਤੁਸੀਂ ਇਕੱਲੇ ਰਹਿ ਜਾਣਾ ਮਗਰੋਂ।
ਇਹੀ ਤੇ ਉਮਰ ਹੁੰਦੀ ਘੁੰਮਣ ਫਿਰਨ ਦੀ। ਹੁਣ ਸਾਡੇ ਵੱਲ ਵੇਖ ਲਓ, ਮੇਰੇ ਆਉਂਦਿਆਂ ਸਿਰ ਤੇ ਜ਼ਿੰਮੇਵਾਰੀ ਪੈ ਗਈ ਸੀ।
ਹਾਂਜੀ ਇਹ ਤੇ ਹੈ ਹੀ ਆ, ਚਲੋ ਕੋਈ ਨਹੀਂ, ਬਾਕੀ ਵੇਖ ਲਾਂਗੇ ਸਲਾਹ ਕਰਕੇ ਜਿੱਦਾਂ ਵੀ ਹੋਊਗਾ।
ਆਹੋ ਚੱਲ ਕੋਈ ਗੱਲ ਨਹੀਂ, ਕਰ ਲਿਓ ਸਲਾਹ।
ਹਾਂਜੀ, ਨਾਲੇ ਇਹ ਹਾਲੇ ਆਖਣ ਦੇ ਸੀ ਕਿ ਚੱਲ ਥੋੜੇ ਕੁ ਦਿਨ ਮੈਂ ਖੁਦ ਆਪ ਜਾਣਾ ਆ, ਤੇ ਕੋਈ ਨਹੀਂ ਫਿਰ ਉੱਥੇ ਜਾ ਕੇ ਵੇਂਹਦੇ ਆ ਮਾਹੌਲ ਚਾਲ ਕਿੱਦਾਂ ਦਾ ਕਿੱਦਾਂ ਦਾ ਨਹੀਂ।
ਮੈਂ ਠੀਕ ਆ।
ਤੇ ਜੇ ਤੇ ਮੈਂ ਰਹਿਣ ਵਾਲਾ ਹੋਊਗਾ ਉੱਥੇ ਜਾ ਕੇ ਤੇ ਫਿਰ ਤਾਂ ਕੋਈ ਨਹੀਂ ਵੇਖ ਲਾਂਗੇ।
ਨਹੀਂ ਚੱਲ ਕੋਈ ਗੱਲ ਨਹੀਂ, ਵੇਖ ਲਿਓ। ਮੈਂ ਤਾਂ ਇਹੀ ਕਹਿੰਦੀ ਚੱਲ ਘੁੰਮ ਫਿਰ ਲਓਗੇ, ਚੱਲ ਇਹੀ ਦਿਨ ਹੁੰਦੇ ਘੁੰਮਣ ਫਿਰਨ ਦੇ।
ਹਾਂਜੀ। ਹਾਂਜੀ ਆਹੋ ਇਹ ਤੇ ਹੈ ਹੀ ਆ ਉੱਦਾਂ।
ਤੇ ਮੰਮੀ ਹੋਣਾਂ ਨੂੰ ਕੀਤਾ ਫੋਨ, ਦੱਸਿਆ ਉਹਨਾਂ ਨੂੰ?
ਹਾਂਜੀ, ਮੰਮੀ ਉਹਨਾਂ ਨੂੰ ਕੀਤਾ ਸੀ ਅੱਗੇ।
ਚੱਲ ਵਧੀਆ ਵਾ।
ਹਾਂਜੀ, ਹੋਈ ਗੱਲ ਉਹਨਾਂ ਨੂੰ, ਬੜੇ ਖੁਸ਼ ਹੁੰਦੇ ਸੀ ਗੱਲ ਸੁਣ ਕੇ।
ਠੀਕ ਠੀਕ ਆ ਠੀਕ ਆ। ਹਾਂ ਖੁਸ਼ੀ ਤੇ ਫਿਰ ਹੋਣੀ ਸੀ ਉਹਨਾਂ ਨੂੰ।
ਹਾਂਜੀ। ਚੱਲ ਦੀਦੀ ਤੁਹਾਡੇ ਸਦਕਾ ਹੀ ਆ, ਤੁਸੀਂ ਇੰਨੀ ਮਿਹਨਤ ਕਰਾਈ ਆ ਇਹਨਾਂ ਨੂੰ, ਇੱਥੇ ਤੱਕ ਪਹੁੰਚਾਇਆ ਆ, ਤੁਸੀਂ ਸਾਰਾ ਕੁਝ ਕੀਤਾ ਆ।
ਚਲੋ ਮੈਂ ਤਾਂ ਇਹੀ ਕਹਿੰਦੀ ਆ ਕਿ ਸਾਰਾ ਪਰਿਵਾਰ ਮਿਲ ਕੇ ਰਿਹਾ ਬਸ, ਹੋਰ ਕੁਛ ਨਹੀਂ।
ਹਾਂਜੀ, ਤਾਂ ਤੇ ਦੀਦੀ ਮੈਂ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ ਤੁਹਾਨੂੰ।
ਚਲੋ ਕੋਈ ਗੱਲ ਨਹੀਂ, ਘੁੰਮਣਾ ਫਿਰਨਾ ਤੇ ਹੁੰਦਾ ਹੀ ਹੈ।
ਉਹ ਗੱਲ ਹੋਈ ਨਾ ਜਿਹਤੋਂ ਮੈਂ ਡਰਨ ਦੀ ਸੀ, ਮੈਨੂੰ ਪਹਿਲਾਂ ਹੀ ਲੱਗਣ ਦਿਆ ਸੀ ਵੀ ਇਹ ਮੈਨੂੰ ਘਲਾ ਕੇ ਨਾ ਚੰਡੀਗੜ੍ਹ ਤੇ ਆਪਣੀਆਂ ਸਕੀਮਾਂ ਲਾਉਂਦੀ ਆ। ਇਹਦੇ ਇਰਾਦੇ ਆ ਵੀ ਆਹ ਜਿਹੜਾ ਸਮਾਨ ਵਾ ਨਾ ਇਹਦਾ, ਇਹਦੇ ਉੱਤੇ ਹੱਕ ਮੈਂ ਆਪਣਾ ਜਮਾਉਣੀ ਆ। ਇਹ ਕੰਮ ਨਹੀਂ ਮੈਂ ਹੋਣ ਦਿੰਦੀ।